ਬੇਬੇ, ਸੰਧਾਰਾ ਕੁੜੀਆਂ ਨੂੰ ਦਿੰਦੇ ਹੁੰਦੇ ਸੀ, ਕਿਉਂ ਦਿੰਦੇ, ਪਤਾ ਕੁਛ?
ਇਹ ਸੰਧਾਰਾ ਸ਼ੁਰੂ ਤੋਂ ਹੀ ਆਉਂਦਾ ਪੁੱਤ, ਸਾਉਣ ਦੇ ਮਹੀਨੇ 'ਚ ਦਿੰਦੇ ਹੀ ਦਿੰਦੇ। ਇਹ ਮਾਂ ਧੀਆਂ ਦਾ, ਭੈਣ ਭਰਾਵਾਂ ਦਾ ਪਿਆਰ ਹੁੰਦਾ।
ਕੀ ਕੀ ਦਿੰਦੇ ਸੀ ਸੰਧਾਰੇ 'ਚ?
ਅੱਗੇ ਪੁੱਤ ਦਿੰਦੇ ਹੁੰਦੇ ਸੀ ਮੱਠੀਆਂ ਗੁਲਗੁਲੇ ਕੱਢ ਕੇ, ਹੁਣ ਦੇ ਦਿੰਦੇ ਬਿਸਕੁਟ ਕਢਾ ਕੇ।
ਇੱਕ ਪਾਸੇ ਆ ਜਿਹੜਾ ਮਟੀਰੀਅਲ ਤਿਆਰ ਕੀਤਾ ਜਾਂਦਾ, ਮਿਕਸ ਕੀਤਾ ਜਾਂਦਾ ਔਰ ਦੂਸਰੇ ਪਾਸੇ ਆਟਾ ਗੁੰਨ ਕੇ ਮਸ਼ੀਨ ਦੇ ਵਿੱਚ ਉਸ ਨੂੰ ਪਾਇਆ ਜਾਂਦਾ ਔਰ ਬਿਸਕਿਟਸ ਦੀ ਹੈ ਜਿਹੜੀ ਸ਼ੇਪ ਦਿੱਤੀ ਜਾਂਦੀ। ਪ੍ਰੋਸੀਜਰ ਹੈ ਜਿਹੜਾ ਦੂਸਰੇ ਸਟੈਪ ਦਾ ਕੰਪਲੀਟ ਹੋ ਜਾਂਦਾ। ਜਦੋਂ ਅਸੀਂ ਨੈਕਸਟ ਸਟੈਪ ਵੱਲ ਮੂਵ ਕਰਦੇ ਹਾਂ, ਅਗਲੇ ਸਟੈਪ ਵੱਲ ਵਧਦੇ ਹਾਂ, ਆ ਤਾਂ ਦੇਖੋ ਕਿ ਭੱਠੀ ਦੇ ਵਿੱਚ ਟਰੇ 'ਚ ਰੱਖ ਕੇ ਦੇਸੀ ਤਰੀਕੇ ਦੇ ਨਾਲ ਬਿਸਕਿਟ ਨੇ ਜਿਹੜੇ ਉਹ ਤਿਆਰ ਕੀਤੇ ਜਾਂਦੇ ਨੇ। ਤੇ ਉਹ ਗਾਣਾ ਸੁਣਦੇ ਹੁੰਦੇ ਸੀ, ਮਾਂ ਮੈਂ ਮੁੜ ਨੀ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ।
ਹਾਂਜੀ।
ਕਿਤੇ ਲੱਗਦਾ ਵੀ ਜਦੋਂ ਮਾਵਾਂ ਚਲੀਆਂ ਜਾਂਦੀਆਂ ਨੇ ਫਿਰ ਭਾਬੀਆਂ ਮਾਵਾਂ ਨਹੀਂ ਬਣਦੀਆਂ?
ਨਹੀਂ, ਬਣ ਵੀ ਜਾਂਦੀਆਂ ਨੇਗੀਆਂ, ਐਂ ਤਾਂ ਚੰਗੀ ਆ ਸਾਡੀ ਭਰਜਾਈ ਤਾਂ ਅਜੇ ਚੰਗੀ ਆ ਭਾਈ ਬਹੁਤ।
ਹਾਂ, ਕਦੇ ਕਮੀ ਨਹੀਂ ਮਹਿਸੂਸ?
ਕੱਲ ਦੇਖਿਆ ਨਹੀਂ ਕਿਸੇ ਨੂੰ। ਨਹੀਂ ਨਹੀਂ, ਕਦੇ ਵੀ ਨਹੀਂ। ਹਾਂ, ਭਰਾ ਵੀ ਵਧੀਆ ਨੇਗੇ, ਉਹ ਆਪਦੀ ਜਗ੍ਹਾ ਤੇ ਸਭ ਸਹੀ।
ਚਲ।
ਆਪਾਂ ਕਿਸੇ ਨੂੰ ਕੁਛ ਕਹਿੰਦੇ ਹੀ ਨਹੀਂ ਹੈਗੇ, ਬਸ ਜਿੰਨਾ ਕੁ ਕੋਈ ਪਿਆਰ ਕਰਦਾ ਉਹਨਾਂ।
ਜਿਹੜੇ ਬਿਸਕਿਟ ਤੁਸੀਂ ਬਣਾਉਣ ਲਈ ਆਏ ਹੋ, ਕਿੰਨਾ ਕੁ ਸਮਾਂ ਪਹਿਲਾਂ ਤਾਂ ਤੁਹਾਨੂੰ ਇੰਤਜ਼ਾਰ ਕਰਨਾ ਪਿਆ?
ਬਹੁਤ ਚਿਰ ਇੰਤਜ਼ਾਰ ਕਰਨਾ ਪੈਂਦਾ, ਘੱਟੋ ਘੱਟ 2 ਘੰਟੇ ਕਰਨਾ ਪੈਂਦਾ ਜੀ।
ਅੱਛਾ, ਕਿੰਨਾ ਕਿੰਨਾ ਸਮਾਨ ਚਾਹੀਦਾ ਹੁੰਦਾ?
2 ਕਿਲੋ ਆਟਾ, 1.25 ਕਿਲੋ ਦੁੱਧ, 1.25 ਕਿਲੋ ਚੀਨੀ, ਕਿਲੋ ਘਿਓ।
ਅੱਛਾ ਜੀ। ਅੱਛਾ, ਜੇ ਕਿਸੇ ਨੇ ਚੀਨੀ ਘੱਟ ਵੱਧ ਲੈਣੀ?
ਉਹ ਵੱਧ ਘੱਟ ਪਾ ਸਕਦੇ।
ਆਪਦੇ ਅਕੋਰਡਿੰਗ ਪਾ ਸਕਦਾ ਹੈ। ਕੁੜੀਆਂ ਨੂੰ ਕੋਈ ਪੇਕਿਆਂ ਤੋਂ ਨਾ ਕੁਛ ਨਹੀਂ ਚਾਹੀਦਾ ਹੁੰਦਾ, ਕਹਿੰਦੇ ਚਾਹੇ 2 ਰੁਪਏ ਦੀ ਚੀਜ਼ ਹੀ ਦੇ ਜਾਣ, ਕੁੜੀਆਂ ਨੂੰ ਬਹੁਤ ਚਾਅ ਹੁੰਦਾ।
ਉਹਦੇ ਤੇ ਮਾਣ ਹੁੰਦਾ। ਹਾਂਜੀ ਹਾਂ, ਭਰਾ ਵਰਤਦੇ ਰਹਿਣ ਬਸ, ਭਰਜਾਈਆਂ ਆਉਂਦੀਆਂ ਜਾਂਦੀਆਂ ਰਹਿਣ। ਮਾਵਾਂ ਨਾਲ ਹੀ ਪੇਕੇ ਹੁੰਦੇ ਆ ਨਾ, ਜਦੋਂ ਮਾਵਾਂ ਹੁੰਦੀਆਂ ਨੇ ਉਹਨਾਂ ਨੂੰ ਬਾਹਲਾ ਚਾਅ ਹੁੰਦਾ ਵੀ ਕੁੜੀ ਕੋਲ ਜਾਣਾ। ਬਾਜ਼ਾਰੋਂ ਨਾਲ ਸਹੀ ਹੁੰਦੇ ਆ, ਉਹ ਆਪਣੇ ਆਪ ਦਾ ਸਾਰਾ ਮਟੀਰੀਅਲ ਲੈ ਕੇ ਬਣਾਉਣੇ ਆ ਨਾ ਆਪਾਂ, ਵੀ ਵਧੀਆ ਹੁੰਦੇ ਆ।
ਹੂੰ ਹੂੰ ਉਹ ਜਿਹੜੇ ਬਾਜ਼ਾਰੂ ਬਿਸਕਿਟ ਹੁੰਦੇ ਉਹ ਓਵਨਾਂ 'ਚ ਬਣਦੇ ਆ ਤੇ ਇਹ ਦੇਸੀ ਭੱਠੀ 'ਚ ਬਣਦੇ ਆ।
ਹਾਂਜੀ। ਹਾਂਜੀ ਹਾਂ, ਇਹ ਤਾਂ ਦੇਸੀ ਅੱਗ ਦੇ ਉੱਤੇ ਬਣਦਾ ਨਾ ਫਿਰ। ਹਾਂਜੀ ਹਾਂ, ਲੱਕੜ ਦੀ ਅੱਗ ਦੇ ਫਰਕ ਤਾਂ ਪੈਂਦਾ ਬੇਟਾ।
ਕਿਤੇ ਨਾ ਕਿਤੇ ਸਵਾਦ 'ਚ ਤਾਂ ਫਰਕ ਪੈਂਦਾ ਹੈ।
ਹਾਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਸੋ ਅਸੀਂ ਸਾਰੇ ਜਾਣਦੇ ਹਾਂ ਪੰਜਾਬ ਦਾ ਵਿਰਸਾ ਇੱਕ ਅਜਿਹਾ ਵਿਰਸਾ ਹੈ ਜਿਹਨੂੰ ਪੂਰੇ ਦੇਸ਼ ਭਰ ਦੇ ਵਿੱਚ ਪਿਆਰ ਕੀਤਾ ਜਾਂਦਾ ਹੈ। ਸੋ ਚਾਹੇ ਪਹਿਰਾਵੇ ਦੀ ਗੱਲ ਕੀਤੀ ਜਾਵੇ, ਚਾਹੇ ਖਾਣ ਪੀਣ ਦੀ ਗੱਲ ਕੀਤੀ ਜਾਏ, ਚਾਹੇ ਕਿਸੇ ਖਿੱਤੇ ਦੀ ਗੱਲ ਕੀਤੀ ਜਾਵੇ। ਸੋ ਬਿਲਕੁਲ ਅਸੀਂ ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ ਕਿ ਸਾਉਣ ਦੇ ਮਹੀਨੇ ਦੀ ਸ਼ੁਰੂਆਤ ਹੋ ਚੁੱਕੀ ਹੈ। ਸੋ ਜਿਵੇਂ ਸਾਉਣ ਦਾ ਮਹੀਨਾ ਸ਼ੁਰੂ ਹੁੰਦਾ ਹੈ, ਉਵੇਂ ਪੇਕੇ ਨੇ ਜਿਹੜੇ ਆਪਣੀਆਂ ਧੀਆਂ ਦੇ ਕੋਲੇ ਸੰਧਾਰਾ ਲੈ ਕੇ ਜਾਂਦੇ ਨੇ। ਸੋ ਵੀਰ ਸੰਧਾਰਾ ਲੈ ਕੇ ਜਾਂਦੇ ਨੇ, ਕਿਤੇ ਨਾ ਕਿਤੇ ਭੈਣਾਂ ਨੂੰ ਵੀ ਇੰਤਜ਼ਾਰ ਹੁੰਦਾ ਕਿ ਉਹਨਾਂ ਦਾ ਵੀਰ ਆਊਗਾ, ਸੰਧਾਰਾ ਲੈ ਕੇ ਆਊਗਾ। ਸੋ ਇੱਕ ਅਲੱਗ ਹੀ ਕਿਸਮ ਦੀ ਖੁਸ਼ੀ ਉਹਨਾਂ ਦੇ ਚਿਹਰੇ ਤੇ ਜ਼ਰੂਰ ਦੇਖਣ ਨੂੰ ਮਿਲਦੀ ਹੈ। ਸੋ ਸੰਧਾਰੇ ਦੇ ਵਿੱਚ ਜੋ ਬਿਸਕਿਟ ਆਉਂਦੇ ਨੇ ਉਹ ਕਿਵੇਂ ਤਿਆਰ ਹੁੰਦੇ ਨੇ, ਅੱਜ ਅਸੀਂ ਭੱਠੀ ਤੇ ਪਹੁੰਚੇ ਹਾਂ। ਸੋ ਗਿੱਲਾਂ ਪਿੰਡ ਮੌਜੂਦ ਹਾਂ, ਕਿਵੇਂ ਉਹ ਬਿਸਕੁਟ ਤਿਆਰ ਹੁੰਦੇ ਨੇ, ਕਿਹੜਾ ਸਮਾਨ ਕਿੰਨਾ ਕਿੰਨਾ ਚਾਹੀਦਾ ਹੈ, ਉਹ ਸਾਰੀਆਂ ਗੱਲਾਂ ਬਾਤਾਂ ਤੁਹਾਨੂੰ ਦੱਸਾਂਗੇ ਔਰ ਇਸ ਦੇ ਨਾਲ ਹੀ ਸਾਰਾ ਪ੍ਰੋਸੀਜਰ ਦਿਖਾਵਾਂਗੇ ਕਿ ਕਿਵੇਂ ਪਹਿਲਾਂ ਮਟੀਰੀਅਲ ਰੈਡੀ ਹੁੰਦਾ, ਕਿਵੇਂ ਬਿਸਕੁਟਾਂ ਨੂੰ ਸ਼ੇਪ ਦਿੱਤੀ ਜਾਂਦੀ ਆ ਤੇ ਕਿਵੇਂ ਉਹਨੂੰ ਦੇਸੀ ਭੱਠੀ ਦੇ ਵਿੱਚ ਰੱਖ ਕੇ ਪਕਾਇਆ ਜਾਂਦਾ।
ਆਜੋ ਚੱਲਦੇ। ਸੋ ਕੁੜੀਆਂ ਨੂੰ ਨਾ ਬੜਾ ਇੰਤਜ਼ਾਰ ਹੁੰਦਾ ਕਿ ਉਹਦੇ ਪੇਕੇ ਆਉਣਗੇ, ਸੰਧਾਰਾ ਲੈ ਕੇ ਆਉਣਗੇ। ਉਹਨਾਂ ਦੇ ਚਿਹਰੇ ਤੇ ਅਲੱਗ ਹੀ ਕਿਸਮ ਦੀ ਇੱਕ ਨੂਰ ਦੇਖਣ ਨੂੰ ਮਿਲਦਾ, ਖੁਸ਼ੀ ਦੇਖਣ ਨੂੰ ਮਿਲਦੀ ਆ। ਭੱਠੀ ਤੇ ਪਹੁੰਚੇ ਸੀ, ਬਿਸਕਟ ਦਾ ਪ੍ਰੋਸੀਜਰ ਤੁਹਾਨੂੰ ਸਾਰਾ ਦਿਖਾ ਦਿੱਤਾ ਕਿ ਕਿਵੇਂ ਕਿਵੇਂ ਤਿਆਰ ਹੁੰਦੇ ਆ। ਸੋ ਮੇਰੇ ਨਾਲ ਮਾਤਾ ਜੀ ਨੇ, ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਆਂਟੀ, ਕਿੱਥੋਂ ਆਏ ਹੋ ਜੀ?
ਸਤਿ ਸ਼੍ਰੀ ਅਕਾਲ ਜੀ।
ਲੋਕਲ ਹੀ ਹੋ?
ਹਾਂਜੀ, ਲੋਕਲ ਹੈ।
ਅੱਛਾ, ਮੈਨੂੰ ਦੱਸੋ ਆਂਟੀ, ਜਿਹੜੇ ਬਿਸਕਿਟ ਤੁਸੀਂ ਬਣਾਉਣ ਲਈ ਆਏ ਹੋ, ਕਿੰਨਾ ਕੁ ਸਮਾਂ ਪਹਿਲਾਂ ਤਾਂ ਤੁਹਾਨੂੰ ਇੰਤਜ਼ਾਰ ਕਰਨਾ ਪਿਆ?
ਹਾਂਜੀ, ਬਹੁਤ ਚਿਰ ਇੰਤਜ਼ਾਰ ਕਰਨਾ ਪੈਂਦਾ, ਘੱਟੋ ਘੱਟ 2 ਘੰਟੇ ਕਰਨਾ ਪੈਂਦਾ ਜੀ।
ਅੱਛਾ, ਅੱਕਦੇ ਨਹੀਂ ਫਿਰ?
ਹੁਣ ਜਦ ਬੈਠ ਹੀ ਗਏ ਜੀ।
ਅੱਛਾ, ਘਰ ਲਈ ਬਣਵਾ ਰਹੇ ਹੋ ਕਿ ਕੁੜੀ ਲਈ ਬਣਵਾ ਰਹੇ ਹੋ?
ਘਰ ਲਈ, ਘਰ ਲਈ, ਘਰ ਲਈ ਬਣਵਾ ਰਹੇ ਹਾਂ।
ਘਰ ਲਈ ਬਣਵਾ ਰਹੇ ਹੋ।
ਹਾਂਜੀ, 2 ਕਿਲੋ ਆਟਾ।
ਅੱਛਾ, ਕਿੰਨਾ ਕਿੰਨਾ ਸਮਾਨ ਚਾਹੀਦਾ ਹੁੰਦਾ ਹੈ? ਕਿੰਨੇ ਕਿਲੋ ਬਿਸਕਟ ਬਣਵਾਉਣੇ ਹੋਣ ਜੀ?
2 ਕਿਲੋ ਆਟਾ ਜੇ ਬਣਵਾਉਣਾ ਹੋਵੇ, 2 ਕਿਲੋ ਬਿਸਕੁਟ।
2 ਕਿਲੋ ਬਿਸਕਟ ਬਣਾਉਣੇ ਹੋਣ।
ਹਾਂਜੀ, 2 ਕਿਲੋ ਆਟਾ, 1.25 ਕਿਲੋ ਦੁੱਧ, 1.25 ਕਿਲੋ ਚੀਨੀ, ਕਿਲੋ ਘਿਓ।
ਅੱਛਾ ਜੀ। ਹੂੰ। ਅੱਛਾ, ਜੇ ਕਿਸੇ ਨੇ ਚੀਨੀ ਘੱਟ ਵੱਧ ਲੈਣੀ ਹੋਵੇ?
ਉਹ ਵੱਧ ਘੱਟ ਪਾ ਸਕਦਾ ਜੀ।
ਆਪਦੇ ਅਕੋਰਡਿੰਗ ਪਾ ਸਕਦਾ ਹੈ। ਅੱਛਾ, ਤੁਹਾਨੂੰ ਪਤਾ ਸੰਧਾਰਾ ਕਿਉਂ ਦਿੱਤਾ ਜਾਂਦਾ ਸੀ?
ਨਾ ਜੀ, ਇਹਦੇ ਬਾਰੇ ਨਹੀਂ ਪਤਾ, ਇਹ ਬਾਰੇ।
ਤੁਹਾਨੂੰ ਪਤਾ ਆਂਟੀ?
ਨਹੀਂ ਜੀ, ਨਹੀਂ ਨਹੀਂ।
ਤੁਹਾਡੇ ਕੁੜੀ ਹੈਗੀ ਆ?
ਨਹੀਂ, ਮੇਰੇ ਗੁੱਡੀ ਨਹੀਂ ਹੈਗੀ, ਨਾ ਗੁੱਡੀ ਨਹੀਂ ਹੈਗੀ।
ਕੋਈ ਕੁੜੀ ਨਹੀਂ ਹੈਗੀ। ਅੱਛਾ, ਤੁਹਾਨੂੰ ਸੋਨੂੰ ਦਾ ਸੰਧਾਰਾ ਆਉਂਦਾ ਸੀ?
ਹਾਂਜੀ, ਆਉਂਦਾ ਗਾ।
ਜਦੋਂ ਆਉਂਦਾ ਸੀ ਖੁਸ਼ੀ ਚੜ੍ਹਦੀ ਸੀ?
ਹਾਂ, ਖੁਸ਼ੀ ਤਾਂ ਚੜ੍ਹਦੀ ਹੈ ਜਦੋਂ ਮੰਮੀ ਡੈਡੀ ਮਿਲਣ ਆਉਂਦੇ ਨੇ ਨਾ, ਖੁਸ਼ੀ ਤਾਂ ਹੁੰਦੀ ਆ।
ਮਿਲਣ ਆਉਂਦੇ ਸੀ, ਸੰਧਾਰਾ ਲੈ ਕੇ ਆਉਂਦੇ।
ਹਾਂਜੀ ਹਾਂ।
ਅੱਛਾ, ਕਹਿੰਦੇ ਕੁੜੀਆਂ ਨੂੰ ਕੋਈ ਪੇਕਿਆਂ ਤੋਂ ਨਾ ਕੁਛ ਨਹੀਂ ਚਾਹੀਦਾ ਹੁੰਦਾ, ਕਹਿੰਦੇ ਚਾਹੇ 2 ਰੁਪਏ ਦੀ ਚੀਜ਼ ਹੀ ਦੇ ਜਾਣ, ਕੁੜੀਆਂ ਨੂੰ ਬਹੁਤ ਚਾਅ ਹੁੰਦਾ, ਮਾਣ ਹੁੰਦਾ।
ਹਾਂਜੀ ਹਾਂ। ਉਹਦੇ ਤੇ ਹੀ ਮਾਣ ਹੁੰਦਾ। ਹਾਂਜੀ ਹਾਂ, ਭਰਾ ਵਰਤਦੇ ਰਹਿਣ ਬਸ, ਭਰਜਾਈਆਂ ਆਉਂਦੀਆਂ ਜਾਂਦੀਆਂ ਰਹਿਣ। ਮਾਵਾਂ ਨਾਲ ਹੀ ਪੇਕੇ ਹੁੰਦੇ ਆ ਨਾ, ਜਦੋਂ ਮਾਵਾਂ ਹੁੰਦੀਆਂ ਨੇ ਉਹਨਾਂ ਨੂੰ ਬਾਹਲਾ ਚਾਅ ਹੁੰਦਾ ਵੀ ਕੁੜੀ ਕੋਲ ਜਾਣਾ।
ਹੂੰ। ਨਹੀਂ, ਕਈਆਂ ਦੇ ਭਰਾ ਵੀ ਬੜੇ ਚੰਗੇ ਹੁੰਦੇ ਆ, ਭਰਾ ਵੀ ਵਰਤਦੇ ਆ।
ਹਾਂਜੀ ਹਾਂ। ਹਾਂਜੀ ਹਾਂ, ਬਹੁਤ ਚੰਗੇ ਹੁੰਦੇ ਆ। ਹਾਂਜੀ ਹਾਂ, ਬਸ ਸਮੇਂ ਦੇ ਹਿਸਾਬ ਨਾਲ ਥੋੜਾ ਜਿਹਾ ਫਰਕ ਪੈ ਜਾਂਦਾ ਨਾ।
ਸਾਰੇ ਬਦਲ ਜਾਂਦੇ ਨੇ ਕਦੇ ਕਦੇ।
ਹਾਂ, ਬਦਲ ਜਾਂਦੇ ਆ ਸਾਰੇ। ਹਾਂਜੀ ਹਾਂ, ਥੋੜਾ ਜਿਹਾ ਫਰਕ ਪੈ ਜਾਂਦਾ।
ਪਰ ਜਿਵੇਂ ਜਿਵੇਂ ਤੁਹਾਨੂੰ ਲੱਗਦਾ ਵੀ ਅੱਜ ਕੱਲ੍ਹ ਕਹਿੰਦੇ ਸੀ ਕਿ ਉਹ ਗਾਣਾ ਸੁਣਦੇ ਹੁੰਦੇ ਸੀ, ਮਾਂ ਮੈਂ ਮੁੜਨੀ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ।
ਹਾਂਜੀ।
ਕਿਤੇ ਲੱਗਦਾ ਵੀ ਜਦੋਂ ਮਾਵਾਂ ਚਲੀਆਂ ਜਾਂਦੀਆਂ ਨੇ ਫਿਰ ਭਾਬੀਆਂ ਮਾਵਾਂ ਨਹੀਂ ਬਣਦੀਆਂ?
ਨਹੀਂ, ਬਣ ਵੀ ਜਾਂਦੀਆਂ ਨੇਗੀਆਂ, ਐਂ ਤਾਂ ਚੰਗੀ ਆ ਸਾਡੀ ਭਰਜਾਈ ਤਾਂ ਅਜੇ ਚੰਗੀ ਆ ਭਾਈ ਬਹੁਤ।
ਹੂੰ। ਹਾਂ, ਕਦੇ ਕਮੀ ਨਹੀਂ ਮਹਿਸੂਸ ਹੁੰਦੀ?
ਕੱਲ ਦੇਖਿਆ ਨੀ ਕਿਸੇ ਨੇ ਨਾ। ਨਹੀਂ ਨਹੀਂ, ਕਦੇ ਵੀ ਨਹੀਂ। ਹਾਂ, ਭਰਾ ਵੀ ਵਧੀਆ ਨੇਗੇ, ਆਪੋ ਆਪਦੀ ਜਗ੍ਹਾ ਤੇ ਸਭ ਸਹੀ ਆ।
ਸਭ।
ਆਪਾਂ ਕਿਸੇ ਨੂੰ ਕੁਛ ਕਹਿੰਦੇ ਹੀ ਨਹੀਂ ਹੈਗੇ, ਬਸ ਜਿੰਨਾ ਕੁ ਕੋਈ ਪਿਆਰ ਕਰਦਾ ਉਹਨਾਂ ਕੁ।
ਆਂਟੀ, ਜਿਵੇਂ ਤੁਸੀਂ ਆਏ ਹੋ, ਇੱਥੇ ਨੰਬਰ ਵੀ ਲਗਾਉਣੇ ਪੈਂਦੇ ਤੁਹਾਡੇ ਤੋਂ ਪਹਿਲਾਂ ਦੇ ਜਿਵੇਂ ਬੈਠੇ ਨੇ ਮਾਤਾ ਹੁਣੀ?
ਹਾਂਜੀ ਹਾਂ, ਸਾਰੇ ਪਹਿਲਾਂ ਦੇ ਹੀ ਨੇ, ਨੰਬਰ ਲਵਾਉਣੇ ਪੈਂਦੇ ਨੇ ਜੀ।
ਅੱਛਾ, ਜਿਵੇਂ ਜਿਵੇਂ ਨੰਬਰ ਨੰਬਰ ਲੱਗਦਾ ਉਹ ਅੱਗੇ ਅੱਗੇ ਜਾ ਕੇ ਬੈਠਦੇ, ਤੁਸੀਂ ਏਦਾਂ ਪਿੱਛੇ ਪਿੱਛੇ ਬੈਠ ਜਾਂਦੇ ਹੋ।
ਪਿੱਛੇ ਪਿੱਛੇ ਬੈਠੀ ਜਾਂਦੇ ਜਾਂ ਰੱਖ ਕੇ ਚਲੇ ਜਾਂਦੇ ਨੇ।
ਅੱਛਾ ਬਿਸਕਿਟ, ਅੱਛਾ ਜੀ, ਫਿਰ ਰੱਖ ਕੇ ਚਲੇ ਜਾਂਦੇ, ਜਦੋਂ ਤੁਹਾਨੂੰ ਲੱਗਦਾ ਵੀ ਇੰਨੇ ਕੁ ਟਾਈਮ 'ਚ ਪੱਕ ਜਾਂਦੇ ਫਿਰ ਆ ਕੇ ਦੇਖ ਲੈਂਦੇ ਹੋ।
ਹਾਂਜੀ ਹਾਂਜੀ, ਦੇਖ ਲੈਂਦੇ।
ਅੱਛਾ, ਬਿਸਕੁਟਾਂ ਦਾ ਸਵਾਦ ਕਿਹੋ ਜਿਹਾ ਹੁੰਦਾ ਇਹਨਾਂ ਦਾ?
ਸਵਾਦ ਦੇਖਦੇ ਵਧੀਆ ਹੀ ਹੁੰਦਾ ਜੀ।
ਹਰ ਵਾਰੀ ਕਢਵਾਉਂਦੇ ਹੋ?
ਹਾਂਜੀ ਹਾਂਜੀ, ਹਰ ਵਾਰ।
ਤੁਹਾਨੂੰ ਕਿਵੇਂ ਦਾ ਸਵਾਦ ਲੱਗਦਾ?
ਵਧੀਆ ਲੱਗਦੇ ਨੇ, ਬਾਜ਼ਾਰੋਂ ਨਾਲ ਸਹੀ ਹੁੰਦੇ ਆ, ਉਹ ਆਪਣੇ ਆਪ ਦਾ ਸਾਰਾ ਮਟੀਰੀਅਲ ਲੈ ਕੇ ਬਣਾਉਣੇ ਆ ਨਾ ਆਪਾਂ, ਵੀ ਵਧੀਆ ਹੁੰਦੇ ਆ।
ਹੂੰ। ਹੂੰ। ਉਹ ਜਿਹੜੇ ਬਾਜ਼ਾਰੂ ਬਿਸਕੁਟ ਹੁੰਦੇ ਉਹ ਓਵਨਾਂ 'ਚ ਬਣਦੇ ਆ ਤੇ ਇਹ ਦੇਸੀ ਭੱਠੀ 'ਚ ਬਣਦੇ ਆ।
ਹਾਂਜੀ ਹਾਂ। ਹਾਂਜੀ ਹਾਂ, ਇਹ ਤਾਂ ਦੇਸੀ ਅੱਗ ਦੇ ਉੱਤੇ ਬਣਦਾ ਨਾ ਫਿਰ। ਹਾਂਜੀ ਹਾਂ, ਲੱਕੜ ਦੀ ਅੱਗ।
ਹੂੰ, ਕਿਤੇ ਨਾ ਕਿਤੇ ਸਵਾਦ 'ਚ ਤਾਂ ਫਰਕ ਪੈਂਦਾ ਹੈ।
ਫਰਕ ਤਾਂ ਪੈਂਦਾ ਬੇਟਾ, ਹਾਂ, ਫਰਕ ਤਾਂ ਪੈਂਦਾ ਹੀ ਆ।
ਬਹੁਤ ਫਰਕ ਪੈਂਦਾ ਹੈ। ਅੱਛਾ ਬੇਬੇ, ਸੰਧਾਰਾ ਕੁੜੀਆਂ ਨੂੰ ਦਿੰਦੇ ਹੁੰਦੇ ਸੀ, ਕਿਉਂ ਦਿੰਦੇ, ਪਤਾ ਕੁਛ?
ਇਹ ਸੰਧਾਰਾ ਸ਼ੁਰੂ ਤੋਂ ਹੀ ਆਉਂਦਾ ਪੁੱਤ, ਸਾਉਣ ਦੇ ਮਹੀਨੇ 'ਚ ਦਿੰਦੇ ਹੀ ਦਿੰਦੇ ਆ ਕੁੜੀਆਂ ਨੂੰ ਸੰਧਾਰਾ।
ਅੱਛਾ, ਕੁੜੀਆਂ ਨੂੰ ਦਿੰਦੇ ਰਹਿੰਦੇ। ਕੀ ਪਿਆਰ ਹੁੰਦਾ ਇਹ?
ਇਹ ਮਾਂ ਧੀਆਂ ਦਾ, ਭੈਣ ਭਰਾਵਾਂ ਦਾ ਪਿਆਰ ਹੁੰਦਾ।
ਹਾਂ, ਕੀ ਕੀ ਦਿੰਦੇ ਸੀ ਸੰਧਾਰੇ 'ਚ?
ਅੱਗੇ ਪੁੱਤ ਦਿੰਦੇ ਹੁੰਦੇ ਸੀ ਮੱਠੀਆਂ ਗੁਲਗੁਲੇ ਕੱਢ ਕੇ।
ਅੱਛਾ ਜੀ।
ਗੁੜ ਦੇ।
ਗੁੜ ਦੇ ਮੱਠੀਆਂ ਤੇ ਗੁਲਗੁਲੇ।
ਗੁੜ ਦੇ, ਹਾਂ। ਹੁਣ ਦੇ ਦਿੰਦੇ ਬਿਸਕੁਟ ਕਢਾ ਕੇ।
ਹਾਂ।
ਇਹ ਸ਼ੁਰੂ ਤੋਂ ਹੀ ਆ ਰਿਵਾਜ ਇਹ।
ਹਾਂ, ਨਹੀਂ, ਜਿਹੜੇ ਮੱਠੀਆਂ ਤੇ ਗੁਲਗੁਲੇ ਕੱਢ ਕੇ ਦਿੰਦੇ ਸੀ, ਉਹ ਘਰੇ ਹੀ ਕੱਢ ਕੇ ਦਿੰਦੇ ਸੀ ਸੰਧਾਰਾ?
ਹਾਂ, ਘਰੋਂ ਬਣਾ ਕੇ ਲੈ ਕੇ ਜਾਂਦੇ ਸੀ।
ਅੱਛਾ, ਉਹ ਸੰਧਾਰਾ ਹੁੰਦਾ ਸੀਗਾ।
ਹਾਂ, ਅੱਗੇ ਉਹ ਸੰਧਾਰਾ ਹੁੰਦਾ ਸੀ ਪੁਰਾਣੇ ਜ਼ਮਾਨੇ 'ਚ, ਸਾਡੇ ਟਾਈਮ 'ਚ ਹੁਣ ਬਿਸਕੁਟ ਕਢਾ ਲੈਂਦੇ ਆ।
ਅੱਛਾ, ਤੁਹਾਨੂੰ ਉਹ ਸੰਧਾਰਾ ਆਉਂਦਾ ਹੁੰਦਾ ਸੀਗਾ ਮੱਠੀਆਂ ਤੇ ਗੁਲਗੁਲੇ?
ਹਾਂ।
ਅੱਛਾ, ਫਿਰ ਚਾਅ ਚੜਦਾ ਹੁੰਦਾ ਸੀ ਜਦੋਂ ਪੇਕੇ ਆਉਂਦੇ?
ਐਵੇਂ ਹੀ ਆ ਪੁੱਤ, ਮਾਂ ਪਿਓ ਭੈਣ ਭਰਾ ਜਦੋਂ ਚੀਜ਼ ਦੇਣ ਚਾਅ ਕਿਵੇਂ ਨਾ ਚੜੇ ਹੈਂ।
ਫਿਰ ਸਾਰਿਆਂ ਨੂੰ ਵੰਡ ਕੇ ਆਉਂਦੇ ਹੁੰਦੇ ਸੀ?
ਪਹਿਲੀ ਵਾਰੀ ਦਾ ਸੰਧਾਰਾ ਪੁੱਤ ਅੱਗੇ ਸਰੀਕੇ ਚ ਵੰਡਦੇ ਸੀ।
ਅੱਛਾ ਜੀ।
ਤੇ ਬਾਅਦ ਚ ਨਹੀਂ।
ਅੱਛਾ, ਅੱਜ ਕੱਲ ਵੰਡਦੀਆਂ ਨੇ ਕੁੜੀਆਂ?
ਨਹੀਂ, ਉਹਨੂੰ ਕੋਈ ਵੰਡਦਾ, ਕੋਈ ਨਹੀਂ ਵੰਡਦਾ ਪੁੱਤ। ਪਹਿਲੀ ਵਾਰੀ ਅੱਗੇ ਜਦੋਂ ਪਹਿਲਾ ਸੰਧਾਰਾ ਜਾਣਾ ਨਾ, ਵੰਡਦੇ ਹੁੰਦੇ ਸੀ ਬੱਚੇ ਆਂਢ ਗੁਆਂਢ ਸਰੀਕੇ ਦੇ ਵਿੱਚ।
ਕੀ ਲੱਗਦਾ ਵੀ ਹੁਣ ਘਟ ਗਏ ਆ ਲੋਕੀ ਸੰਧਾਰਾ
ਹੁਣ ਘਟ ਗਏ, ਹੁਣ ਨਹੀਂ ਉਹਨਾਂ ਦਿੰਦੇ। ਪਿੰਡਾਂ ਪੁੰਡਾਂ 'ਚ ਹੈਗਾ ਰਿਵਾਜ, ਸ਼ਹਿਰਾਂ 'ਚ ਹੈ ਨਹੀਂ।
ਨਹੀਂ, ਸ਼ਹਿਰਾਂ ਦੇ ਵਿੱਚ ਤੁਹਾਨੂੰ ਲੱਗਦਾ ਵੀ ਥੋੜਾ ਜਿਹਾ ਰਿਵਾਜ ਘਟ ਗਿਆ, ਭੈਣਾਂ ਨੂੰ ਦਿੰਦੇ ਨਹੀਂ ਸੰਧਾਰਾ?
ਹਾਂ, ਹੁਣ ਬਹੁਤ ਘਟ ਗਿਆ, ਹੁਣ ਤਾਂ ਅੱਗੇ ਜਿੰਨਾ ਹੈ ਨਹੀਂ ਰਿਵਾਜ ਪੁੱਤ।
ਕਿੰਨੇ ਟਾਈਮ ਤੋਂ ਬੈਠੇ ਹੋ ਇੱਥੇ?
ਅਸੀਂ ਤਾਂ ਜੇ ਹੁਣੇ ਹੀ ਆਏ ਪੁੱਤ, ਉਹ ਮੇਰਾ ਦੋਹਤਾ ਹੈ, ਮੇਰੇ ਖੁਦ ਜਾਣੀ ਮੇਰਾ ਜਵਾਈ ਹੈ ਨੀਗਾ ਤੇ ਮੁੰਡਾ ਹੈ ਦੋਹਤਾ ਮੇਰਾ।
ਅੱਛਾ, ਤੁਸੀਂ ਆਪਣੀ ਕੁੜੀ ਲਈ ਕਢਵਾ ਕੇ ਚੱਲੇ ਹੋ?
ਨਹੀਂ, ਮੈਂ ਰਹਿਨੀ ਕੁੜੀ ਕੋਲੇ ਆ, ਜਵਾਈ ਹੈ ਨਹੀਂ ਕਰਕੇ।
ਅੱਛਾ, ਚਲੋ ਉਹਨਾਂ ਨੂੰ ਵੀ ਕਢਵਾ ਕੇ ਲੈ ਕੇ ਜਾ ਰਹੇ ਹੋ ਤੁਸੀਂ ਉਹਨਾਂ ਲਈ?
ਹਾਂ, ਨਹੀਂ, ਉਹ ਆਪ ਹੀ ਕਢਾਉਂਦੇ ਆ, ਮੈਂ ਨਹੀਂ।
ਅੱਛਾ।
ਉਹ ਤਾਂ ਉਹਦਾ ਮਾਮਾ ਹੀ ਦੇ ਕੇ ਜਾਊ ਮੁੰਡੇ ਦਾ।
ਅੱਛਾ, ਮੁੰਡੇ ਦਾ ਮਾਮਾ ਦੇ ਕੇ ਜਾਏਗਾ, ਤੁਸੀਂ ਉਹਨਾਂ ਕੋਲੇ ਰਹਿੰਦੇ ਹੋ?
ਹਾਂ, ਮੈਂ ਰਹਿਨੀ ਇਹਨਾਂ ਕੋਲ।
ਅੱਛਾ, ਤੁਹਾਨੂੰ ਵੀ ਐਂ ਲੱਗਦਾ ਆ ਜਿਵੇਂ ਮੈਂ ਉਹਨਾਂ ਨੂੰ ਕਹਿ ਰਹੀ ਸੀਗੀ ਕਿ ਗਾਣਾ ਸੁਣਦੇ ਹੁੰਦੇ ਆ, ਮਾਂ ਮੈਂ ਮੁੰਨੀ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ?
ਉਹ ਤਾਂ ਗਾਣਾ ਸੁਣੀਦਾ ਹੀ ਆ ਪੁੱਤ।
ਲੱਗਦਾ ਤੁਹਾਨੂੰ ਵੀ ਮਾਵਾਂ ਨਾਲ ਹੀ ਪੇਕੇ ਹੁੰਦੇ ਆ?
ਨਹੀਂ, ਬਹੁਤ ਭਰਾ ਵੀ ਹੈਗੇ, ਭਰਾ ਭਰਜਾਈਆਂ ਬਹੁਤ ਚੰਗੇ ਆ। ਸਾਰੇ ਇੱਕੋ ਜਿਹੇ
ਚੰਗੇ ਚੰਗੇ ਬਣ ਕੇ ਰਹਿਣਾ ਚਾਹੀਦਾ ਦੋਨੋਂ ਪਾਸੇ।
ਹਾਂ, ਇਹ ਤਾਂ ਹੁੰਦਾ ਪੁੱਤ।
ਜੀ।
ਨਹੀਂ, ਆਪਣੇ ਵਾਸਤੇ ਸਹੀ ਹੈ ਜੀ ਆਪਣੇ ਬੱਚੇ।
ਹਾਂ, ਪਿਆਰ ਕਰਦੇ ਹੋ।
ਪਿਆਰ ਕਰਦੇ, ਭੈਣਾਂ ਨੂੰ ਵੀ ਕਰਦੇ ਆ, ਮੈਨੂੰ ਵੀ ਕਰਦੇ ਆ। ਹਾਂ।
ਬਿਸਕਟ ਕੱਢਣ ਵਾਲੀ ਦੇਸੀ ਭੱਠੀ ਤੇ ਖੜੇ ਆ। ਇੱਕ ਵਾਰੀ ਤੁਹਾਨੂੰ ਫਿਰ ਤੋਂ ਲਾਈਵ ਤਸਵੀਰਾਂ ਦਿਖਾ ਦਿੰਨੇ ਆ ਕਿ ਇੱਕ ਪਾਸੇ ਆ ਜਿਹੜਾ ਮਟੀਰੀਅਲ ਤਿਆਰ ਕੀਤਾ ਜਾਂਦਾ, ਮਿਕਸ ਕੀਤਾ ਜਾਂਦਾ ਹੈ ਔਰ ਦੂਸਰੇ ਪਾਸੇ ਆਟਾ ਗੁੰਨ ਕੇ ਮਸ਼ੀਨ ਦੇ ਵਿੱਚ ਉਸ ਨੂੰ ਪਾਇਆ ਜਾਂਦਾ ਔਰ ਬਿਸਕਿਟ ਦੀ ਹੈ ਜਿਹੜੀ ਸ਼ੇਪ ਦਿੱਤੀ ਜਾਂਦੀ ਹੈ। ਮੈਂ ਤੁਹਾਨੂੰ ਇੱਕ ਵਾਰ ਦਿਖਾ ਦਿੰਨੀ ਆ ਜ਼ੂਮ ਕਰਕੇ। ਔਰ ਜਿਸ ਤੋਂ ਬਾਅਦ ਪ੍ਰੋਸੀਜਰ ਹੈ ਜਿਹੜਾ ਦੂਸਰੇ ਸਟੈਪ ਦਾ ਕੰਪਲੀਟ ਹੋ ਜਾਂਦਾ। ਜਦੋਂ ਅਸੀਂ ਨੈਕਸਟ ਸਟੈਪ ਵੱਲ ਮੂਵ ਕਰਦੇ ਹਾਂ, ਅਗਲੇ ਸਟੈਪ ਵੱਲ ਵਧਦੇ ਹਾਂ, ਤਾਂ ਦੇਖੋ ਕਿ ਭੱਠੀ ਦੇ ਵਿੱਚ ਟਰੇ 'ਚ ਰੱਖ ਕੇ ਦੇਸੀ ਤਰੀਕੇ ਦੇ ਨਾਲ ਬਿਸਕਿਟ ਨੇ ਜਿਹੜੇ ਉਹ ਤਿਆਰ ਕੀਤੇ ਜਾਂਦੇ ਨੇ। ਸੋ ਜ਼ਿਆਦਾ ਸਮਾਂ ਨਹੀਂ ਲੱਗਦਾ, ਹਾਰਡਲੀ 5 ਤੋਂ 7 ਮਿੰਟਾਂ ਦੇ ਵਿੱਚ ਇਹ ਬਿਸਕਿਟ ਨੇ ਜਿਹੜੇ ਪੱਕ ਕੇ ਤਿਆਰ ਹੋ ਜਾਂਦੇ ਨੇ। ਸੋ ਬਿਲਕੁਲ ਦੇਸੀ ਭੱਠੀ ਦੇ ਜਿਹੜੇ ਬਿਸਕਿਟ ਤਿਆਰ ਹੁੰਦੇ ਨੇ ਉਹਨਾਂ ਦਾ ਸਵਾਦ ਤੇ ਜੋ ਤੁਸੀਂ ਬਾਜ਼ਾਰੋਂ ਮੁੱਲ ਖਰੀਦਦੇ ਹੋ, ਬੇਕਰੀਜ਼ ਤੋਂ ਜਾ ਕੇ ਖਰੀਦਦੇ ਹੋ, ਉਹਨਾਂ ਦੇ ਸਵਾਦ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਸੋ ਸਾਉਣ ਦਾ ਮਹੀਨਾ ਸ਼ੁਰੂ ਹੋ ਚੁੱਕਿਆ, ਕੁੜੀਆਂ ਨੂੰ ਇੰਤਜ਼ਾਰ ਆ, ਜਲਦੀ ਜਲਦੀ ਆਓ ਤੇ ਬਿਸਕਿਟ ਕਢਵਾ ਕੇ ਕੁੜੀਆਂ ਨੂੰ ਸੰਧਾਰੇ ਦੇ ਕੇ ਆਓ। ਐਦਾਂ ਦੀ ਹੋਰ ਅਪਡੇਟ ਦੇ ਲਈ ਜੁੜੇ ਰਹੋ ਮੇਰੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।